ਅਸਲਾਮੁਅਲੈਕੁਮ। ਅੱਜ ਮੈਂ The Mobile Store ਦੇ ਉੱਪਰ, ਆਪਣੇ ਜੋ ਇਲੈਕਟ੍ਰੋਨਿਕ ਦਾ ਸਟੋਰ ਹੈ, ਉਹਦੇ ਉੱਪਰ ਆਇਆ। ਸਪੈਸ਼ਲ ਇੱਕ ਉਹਦੇ ਲਈ ਵੀਡੀਓ ਬਣਾ ਰਿਹਾ, ਜਿਹਦੇ ਵਿੱਚ ਕਸਟਮਰ ਨੂੰ ਭੁਲੇਖਾ ਹੁੰਦਾ ਸੀ ਵੀ The Mobile Store ਕੱਲਾ ਮੋਬਾਈਲ ਦਾ ਸਟੋਰ ਹੈ, ਔਰ ਉਸ ਚੀਜ਼ ਨੂੰ ਮੈਂ ਖਤਮ ਕਰਨ ਦੇ ਲਈ ਸਪੈਸ਼ਲ ਆਇਆ, ਜਿਹਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਡਿਸਪਲੇ ਦੇ ਵਿੱਚ ਲੱਗੀਆਂ ਹੋਈਆਂ ਦਿਖਣਗੀਆਂ, ਜਿਵੇਂ ਕਿ ਏਸੀ, ਏਸੀ ਚੈੱਕ ਕਰ ਸਕਦੇ ਹੋ ਤੁਸੀਂ, ਔਰ ਵਾਸ਼ਿੰਗ ਮਸ਼ੀਨ ਹੋ ਗਈ, ਆਪਣੇ ਰੈਫਰੀਜਰੇਟਰ ਹੋ ਗਏ, ਔਰ ਸਾਰੀ ਆਈਟਮਸ ਜੋ ਵੀ ਇਲੈਕਟ੍ਰੋਨਿਕ ਸਟੋਰ ਤੇ ਹੁੰਦੀ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਸਾਡੇ ਕੋਲੋਂ ਮਿਲਣਗੀਆਂ। ਔਰ LEDs ਦੀ ਗੱਲ ਕਰਦੇ ਆ, ਮਾਈਕ੍ਰੋਵੇਵ ਦੀ ਗੱਲ ਕਰਦੇ ਆ, ਇਹ ਮਤਲਬ ਘੱਟ ਸਟਾਰਟਿੰਗ ਪ੍ਰਾਈਸ ਤੋਂ ਲੈ ਕੇ ਹਾਈ ਐਂਡ ਮਾਡਲ ਤੱਕ ਤੁਹਾਨੂੰ ਸਾਰੀਆਂ ਚੀਜ਼ਾਂ ਸਾਡੇ ਸਟੋਰ ਤੇ ਮਿਲਣਗੀਆਂ। ਔਰ ਇਹਨਾਂ ਚੀਜ਼ਾਂ ਦਾ ਰੇਟ ਪਤਾ ਕਰਨ ਲਈ ਸਕਰੀਨ ਦੇ ਉੱਪਰ ਸਾਡਾ ਨੰਬਰ ਆ ਰਿਹਾ, ਉਹਦੇ ਉੱਪਰ ਇੱਕ ਕੰਟੈਕਟ ਜ਼ਰੂਰ ਕਰੋ। ਪ੍ਰਾਈਸ ਲੈ ਲਓ, ਖਰੀਦਣਾ ਨਾ ਖਰੀਦਣਾ ਤੁਹਾਡੀ ਆਪਣੀ ਇੱਛਾ ਹੈ। ਇੱਕ ਵਾਰ ਪ੍ਰਾਈਸ ਜ਼ਰੂਰ ਕਨਫਰਮ ਕਰੋ ਸਾਡੇ ਕੋਲੋਂ, ਕਿਉਂਕਿ ਸਾਡੇ ਪ੍ਰਾਈਸ ਹੀ ਬਹੁਤ ਬਿਹਤਰੀਨ ਨੇ ਜੋ ਕਸਟਮਰ ਨੂੰ ਅਟਰੈਕਟ ਕਰਦੇ ਨੇ, ਔਰ ਸਾਡੀ ਡੀਲ ਹੈ ਜੋ ਉਹ ਬਹੁਤ ਬਿਹਤਰੀਨ ਹੈ। ਆਪਣੇ ਮੂੰਹੋਂ ਕੀਤੀਆਂ ਹੋਈਆਂ ਗੱਲਾਂ ਕੁਝ ਵਧੀਆ ਨਹੀਂ ਹੁੰਦੀਆਂ, ਇਸੇ ਲਈ ਤੁਹਾਨੂੰ ਕਹਿੰਦੇ ਆ ਵੱਧ ਤੋਂ ਵੱਧ ਵਿਜ਼ਿਟ ਕਰੋ The Mobile Store Malerkotla ਤੇ। ਧੰਨਵਾਦ ਜੀ।